ਕੋਈ ਨਹੀਂ ਲੈ ਗਿਆ।
ਚਲੋ,
ਭਾਜੀ, ਪਹਿਲਾਂ ਕੀ ਕਹਿਣਾ ਚਾਹੋਗੇ ਅੱਜ ਦੀ ਜਿੱਤ ਬਾਰੇ? ਪਹਿਲਾਂ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਜਿਹੜੇ ਗੁੰਡੀ ਸਰਕਾਰ ਹੈ, ਜਿਨ੍ਹਾਂ ਨੇ ਲੋਕਾਂ ਨੂੰ ਪਹਿਲਾਂ ਕਾਗਜ਼ ਨਹੀਂ ਭਰਨ ਦਿੰਦੇ, ਫਿਰ ਵੋਟਾਂ ਤੋਂ ਸਵੇਰ ਦਾ ਰੋਕ ਦਿੱਤਾ ਹੈ। ਤੇ ਜਿਹੜੀ ਅਕਾਲੀ ਦਲ ਦੀ ਹੈ, ਜੇ ਅੱਜ ਨਾ ਇਹ ਧੱਕਾ ਕਰਦੇ, ਸਵੇਰ ਤੋਂ ਕਬਜ਼ੇ ਨਾ ਕਰਦੇ, ਤਾਂ ਹੋ ਸਕਦਾ ਇੱਥੋਂ 15 ਤੋਂ 20 ਜਿਹੜੀਆਂ ਸੀਟਾਂ ਨੇ ਉਹ ਅਕਾਲੀ ਦਲ ਨੂੰ ਆਉਂਦੀਆਂ। ਤੁਹਾਡੇ ਸਾਹਮਣੇ ਆ, ਫਿਰ ਵੀ ਅਸੀਂ ਜਿਹੜੀ ਆ ਪਹਿਲੀ ਸੀਟ ਜਿੱਤੀ ਹੈ। ਅਗਲਾ ਰਿਜ਼ਲਟ ਥੋੜ੍ਹੀ ਥੋੜ੍ਹੀ ਦੇਰ ਬਾਅਦ ਪਤਾ ਲੱਗ ਜਾਏਗਾ। ਮੈਂ ਧੰਨਵਾਦ ਕਰਦਾ ਸਾਰੀ ਸੰਗਤ ਦਾ ਜਿਨ੍ਹਾਂ ਨੇ ਸਵੇਰ ਤੋਂ ਮਿਹਨਤ ਕਰਕੇ ਸਾਡੇ ਰਵਿੰਦਰ ਜੀ ਨੂੰ ਜਿਹੜੇ 20 ਨੰਬਰ ਵਾਰਡ ਤੋਂ ਐਮਸੀ ਨੇ ਜਿਤਾਇਆ ਜੀ।
ਕਿੰਨੀ ਕੁ ਉਮੀਦ ਹੈ ਹੋਰ ਸੀਟਾਂ ਦੀ, ਕਿੰਨੀ ਕੁ ਉਮੀਦ ਹੈ?
ਉਮੀਦ ਤਾਂ ਹੁਣ ਤੁਹਾਡੇ ਸਾਹਮਣੇ 10 ਮਿੰਟ ਤੇ ਰਿਜ਼ਲਟ ਸਾਰਾ ਕਿਤੇ ਆ ਜਾਊਗਾ, ਕਿਉਂਕਿ ਹੁਣ ਵੀ ਇਹਨਾਂ ਨੇ ਕਈ ਐਸੇ ਬੂਥ ਨੇ ਜਿਹੜੇ ਜਿੱਤੇ ਹੋਏ ਨੇ, ਉਹਨਾਂ ਤੇ ਕਬਜ਼ਾ ਕੀਤਾ ਹੋਇਆ ਇਹਨਾਂ ਨੇ।
ਕੀ ਕਹਿਣਾ ਚਾਹੋਗੇ ਲੋਕਾਂ ਨੂੰ?
ਧੰਨਵਾਦ ਕਰਦਾ ਲੋਕਾਂ ਨੇ ਜਿਹੜੀ ਸਰਕਾਰ ਦੇ ਮੂੰਹ ਤੇ ਚਪੇੜ ਮਾਰੀ, ਇੰਨਾ ਗੁੰਡਾਗਰਦੀ, ਇੰਨਾ ਮਾਹੌਲ ਖਰਾਬ ਹੋਣ ਦੇ ਬਾਅਦ ਵੀ ਜਿਹੜੀ ਲੋਕਾਂ ਨੇ ਵੋਟ ਪਾ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਇਆ।
ਹਾਂਜੀ, ਕੀ ਕਹਿਣਾ ਚਾਹੋਗੇ ਪਹਿਲੇ ਜਿੱਤ ਬਾਰੇ?
ਮੈਂ ਤਾਂ ਸਰ ਮਤਲਬ ਅਕਾਲੀ ਦਲ ਦੀ ਸੀਟ ਜਿੱਤ ਕੇ ਮੈਂ ਝੋਲੀ ਪਾਈ ਹੈ ਅਕਾਲੀ ਦਲ ਦੇ ਵਿੱਚ। ਸਰ ਬਿੱਟੂ ਚੱਠਾ ਜੀ ਤੇ ਸਾਰੇ ਜਿਹੜੇ ਮੇਰੇ ਆਪਣੇ ਵੋਟਰ ਨੇ ਜੀ, ਇਹਨਾਂ ਮੈਨੂੰ ਬਹੁਤ ਮਾਣ ਸਤਿਕਾਰ ਦਿੱਤਾ, ਤਾਂ ਬਹੁਤ ਬਹੁਤ ਧੰਨਵਾਦ ਕਰਦਾ ਵੀ ਇਹਨਾਂ ਨੇ ਮੈਨੂੰ ਮਾਣ ਦਿੱਤਾ ਜੀ।